ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਅੱਜ ਤੁਹਾਨੂੰ ਦੋ ਟੌਪ ਨਸਲ ਦੀਆਂ ਵਹਿੜਾਂ ਵਿਖਾਉਂਦੇ ਆ। ਇਹਨਾਂ ਚੋਂ ਇੱਕ ਗੱਭਣ ਆ ਤੇ ਇੱਕ ਅਜੇ ਅਫਸਰ ਵਹਿੜੀ ਆ। ਬਹੁਤ ਚੰਗੇ ਬੁੱਲਾਂ ਦੀਆਂ ਧੀਆਂ ਨੇ। ਤੇ ਜਿਹੜੇ ਵੀਰ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਪੇਜ ਨਾਲ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਕਰਨਾ। ਪਰ ਜਿਹੜੇ ਵੀਰਾਂ ਕੋਲ ਇਹਨਾਂ ਬੁੱਲਾਂ ਦੀਆਂ ਵੱਛੀਆਂ ਹੈਗੀਆਂ ਜਾਂ ਕੋਈ ਧੀਆਂ ਜਾਂ ਇਹਨਾਂ ਕੋਈ ਬੱਚੇ ਦੁੱਧ 'ਤੇ ਆਉਣਗੇ, ਆਏ ਵੇ ਆ ਕਿਸੇ ਵੀ ਤਰ੍ਹਾਂ ਦੇ, ਉਹ ਕਮੈਂਟ ਦੇ ਬਾਕਸ 'ਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਵੀ ਕਰਨਾ ਚੰਗੀ ਲੱਗੇ ਤਾਂ। ਤੇ ਸਾਹਮਣੇ ਜਿਹੜੀ ਵੈੜ ਖੜੀ ਆ, ਇਹ ਤੁਹਾਨੂੰ ਵਿਖਾਉਂਦੇ ਆ ਵੀ ਆਪਣੇ ਮਿੱਤਰ ਪਿਆਰੇ ਆ, ਘਰੇਲੂ ਵੈੜੀ ਆ ਇਹ। ਤੇ ਇਹਨਾਂ ਨੇ ਘਰੇ ਸੀਮਨ ਭਰ ਕੇ ਘਰੇ ਤਿਆਰ ਕੀਤੀ ਆ। ਇਹ 50062 ਦੀ ਧੀ ਆ। ਤੁਸੀਂ ਦੇਖ ਸਕਦੇ ਲੈਂਥ, ਲੰਬਾਈ, ਬੋਡੀ ਸਟਰਕਚਰ। ਥੋੜ੍ਹੇ ਕਾਲੇ ਪਣ 'ਚ ਆ, ਆਮ ਜਿਵੇਂ ਜਰਸੀ ਗਾਵਾਂ ਹੁੰਦੀਆਂ ਆ, ਉਹ ਥੋੜ੍ਹੀਆਂ ਜਿਹੀਆਂ ਵੀ ਲਾਲ ਹੁੰਦੀਆਂ ਆ। ਤੇ ਇਸ ਸਹਿਗ ਦਾ ਸੀਮਨ ਸੀ ਇਹ 50062। ਤੇ ਵੈੜ ਦੀ ਬਹੁਤ ਵਧੀਆ ਲੈਂਥ ਲੰਬਾਈ ਆ ਤੇ ਵੈੜ ਗੱਭਣ ਵੀ ਆ। ਜਿਹੜੀ ਇਹ ਵੈੜ ਆ, ਨਪੋਲੀਅਨ ਦਾ ਦੇ ਸੀਮਨ ਤੋਂ ਗੱਭਣ ਆ, ਉਹ ਵੀ ਜਰਸੀ ਦਾ ਸੀਮਨ, ਚੰਗਾ ਸੀਮਨ ਉਹ ਵੀ। ਤੇ ਬਾਕੀ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਜੇ ਸੀਮਨ ਭਰਾਉਣਾ ਤੇ ਆਪਦੇ ਪਸ਼ੂਆਂ ਦੇ ਵੀ ਵੇਖ ਸਕਦੇ ਹੋ, ਜੱਜਮੈਂਟ ਕਰ ਸਕਦੇ ਹੋ ਵੀ 5 ਕੁ ਮਹੀਨਿਆਂ ਦੇ ਗੇੜ 'ਚ ਗੱਭਣ ਆ ਤੇ ਬਹੁਤ ਸੋਹਣੀ ਲੇਵਾ ਤਿਆਰ ਕਰੀ ਆ। ਬਸ ਵੀਡੀਓ 'ਚ ਵਿਖਾਉਣ ਦਾ ਮਨੋਰਥ ਇਹੋ ਹੀ ਆ ਵੀ ਚੰਗੇ ਸੀਮਨ ਦੀਆਂ ਵੈੜਾਂ ਤੇ ਚੰਗੀਆਂ ਬਣਦੀਆਂ ਗਾਵਾਂ। ਤੇ ਬੋਡੀ ਦੇਖੀਏ, ਬਿਲਕੁਲ ਸਟ੍ਰੇਟ ਸਿੱਧੀ ਆ। ਤੇ ਦੇਖ ਸਕਦੇ ਹੋ ਬਰੀਡ ਵਾਈਜ਼ ਛੋਟਾ ਮੂੰਹ ਜਰਸੀ ਤੇ ਵੈਸੇ ਹੀ ਹੁੰਦਾ ਆ। ਤੇ ਕੰਨਾਂ ਤੋਂ ਦੇਖ ਸਕਦੇ ਹੋ ਛੋਟਾ ਤੇ ਗੋਲ ਕੰਨ। ਪਰ ਜਿਹੜੀ ਵੀਡੀਓ ਬਣਾ ਰਹੇ ਆ, ਇੱਕ ਬਰੀਡ ਵਿਖਾਉਣ ਖਾਤਰ ਹੀ ਆ। ਇਹ ਸੇਲ ਪਰਚੇਜ਼ ਦਾ ਕੰਮ ਨਹੀਂ ਆ ਵੀ ਕੋਈ ਵੀਰ ਵੀ ਇਹ ਕੀ ਆਪਣਾ ਵੀ ਵੇਚਣਾ ਸਿਰਫ ਫੋਨ ਲਾਈ ਜਾਂਦੇ ਕਿ ਵੀ ਤੁਸੀਂ ਦੱਸੋ ਵੀ ਇਹਦਾ ਕੀ ਮੁੱਲ ਲੈਣਾ। ਵੇਚਣੀ ਨਹੀਂ ਕੋਈ ਨਹੀਂ, ਸਿਰਫ ਵਿਖਾ ਸਕਦੇ ਵੀ ਤੁਸੀਂ ਇਹੋ ਜਿਹੇ ਜਾਨਵਰ ਘਰੇ ਪੈਦਾ ਕਰ ਸਕਦੇ ਹੋ। ਕੋਈ ਆਪਣਾ ਵੀਡੀਓ 'ਚ ਬਰੀਡ ਵਿਖਾਉਣਾ ਕੰਮ ਹੀ ਆ। ਤੇ ਇੱਕ ਨਾਲ ਹੋਰ ਵੈੜ ਖੜੀ ਆ, ਇਹ ਤੁਹਾਨੂੰ ਵਿਖਾਉਂਦੇ ਆ। ਇਹ ਵੈੜ ਟਾਈਸਨ ਦੀ ਆ, ABS ਦਾ ਟਾਈਸਨ। ਤੇ ਇਹਦਾ ਦੁੱਧ ਦਾ ਰਿਕਾਰਡ ਹੈਗਾ ਜਿਹੜਾ 8375 ਤੇ 47 ਸ਼ਾਇਦ ਫੈਟ ਦਾ ਵੀ ਐਵਰੇਜ ਇਹਦੀ ਆ। ਤੇ ਚੰਗੇ ਆ, ਇਹ ਸੈਕਸਡ ਸੀਮਨ ਦੀ ਹੈ। ਇਹ ਟਾਈਸਨ ਦੇ ਸੈਕਸਡ ਸੀਮਨ ਦੀ ਵੱਛੀ ਆ, ਤੁਸੀਂ ਦੇਖ ਸਕਦੇ ਹੋ। ਤੇ ਇਹ 5062 ਦੇ ਮੁਕਾਬਲੇ ਥੋੜ੍ਹੇ ਮਧਰੇ ਕੱਚ ਆ। ਤੇ ਇਹਦਾ ਵੀ ਛੋਟਾ ਕੰਨ, ਛੋਟਾ ਮੂੰਹ ਤੇ ਬੋਡੀ ਸਟਰਕਚਰ ਜੇ ਦੇਖੀਏ ਬਹੁਤ ਚੰਗਾ ਆ। ਤੇ ਮਤਲਬ ਅਫਸਰ ਦੀ ਵੀ ਝੋਲੀ ਥੱਲੋਂ ਐਵੇਂ ਆ ਵੀ ਜਿਵੇਂ ਇਹ ਵੀ 4-5 ਮਹੀਨੇ ਦੀ ਗੱਭਣ ਹੁੰਦੀ, ਤੁਸੀਂ ਦੇਖ ਸਕਦੇ ਹੋ ਵੀ ਇੰਨੀ ਚੰਗੀ ਝੋਲੀ ਕੱਢੀ ਬੈਠੀ ਹੈ। ਇਹੋ ਜਿਹੇ ਘੱਟ ਹੀ ਮਤਲਬ ਵੀ ਜਿਵੇਂ ਪੈਦਾ ਹੁੰਦੇ ਆ। ਤੇ ਵੀਰ ਨੇ ਘਰੇ ਸੀਮਨ ਭਰ ਕੇ ਤੇ ਜਾਨਵਰ ਚੰਗੇ ਤਿਆਰ ਕੀਤੇ ਤੇ ਮੈਂ ਕਿਹਾ ਚਲੋ ਵੀ ਵੀਰਾਂ ਨੂੰ ਵਿਖਾਉਂਦੇ ਆ। ਇਹ ਥੋੜ੍ਹੀ ਮੇਰੇ ਤੋਂ ਡਰਦੀ ਆ ਤੇ ਪਰਲੀ ਨਹੀਂ ਡਰਦੀ ਹੈਗੀ। ਤੇ ਜਿਹੜੀ 5062 ਦੀ ਰਿਕਾਰਡ ਦੀ ਗੱਲ ਕਰਦੇ ਹਾਂ ਜੀ ਆਪਾਂ, ਇਹਦਾ 11,000 ਪਲੱਸ ਰਿਕਾਰਡ ਇਹਦਾ ਤੇ 5-0 ਤੋਂ ਉੱਪਰ ਦੀ ਫੈਟ ਦੀ ਐਵਰੇਜ ਹੈ ਵੀ ਜਿਹਦੀ ਫੈਟ ਦੀ ਚੰਗੀ ਐਵਰੇਜ ਆ। ਤੇ ਇਹ ਮਤਲਬ 8000 ਪਲੱਸ 'ਚ ਆ ਜਾਂਦੀ ਆ ਟਾਈਸਨ ਦੀ ਤੇ 5062 ਦੀ 11,000 ਪਲੱਸ ਆ ਜਾਂਦੀ ਆ।
ਤੇ ਜਿਹਨਾਂ ਵੀਰਾਂ ਕੋਲ ਉਹ ਗਾਵਾਂ ਹੈਗੀਆਂ ਘਰੇ ਟਾਇਸਨ ਦੀ ਜਾਂ 5062 ਦੀ, ਉਹ ਕਮੈਂਟ ਬਾਕਸ ਦੇ ਵਿੱਚ ਵੀਡੀਓ ਵੀ ਲਾਈਕ ਸ਼ੇਅਰ ਕਰਨ। ਧੰਨਵਾਦ ਜੀ।